ਜੇ ਜੇ ਮਤਲਬ ਕਿ ਅਸੀਂ ਧਰਨਾ ਲਾਉਣੇ ਆ, ਅਸੀਂ ਤਾਂ ਬਣਦੇ ਆ ਵੀ Punjab ਦਾ ਬੇੜਾ ਗਰਕ ਕਰਨ ਵਾਲੇ ਲੋਕ। ਜੇ ਤੁਸੀਂ ਤਾਂ ਧਰਨਾ ਲਾਉਣੇ ਆ ਤਾਂ ਤੁਸੀਂ ਬਣ ਗਏ ਦੇਸ਼ ਭਗਤ ਜੀ।
ਤੁਸੀਂ ਮੈਂ ਇਹਦਾ ਨਾਂ ਦੇਸ਼ ਭਗਤਾਂ ਵਾਲੀ ਗੱਲ ਮੈਂ ਕਰਦਾ ਵੀ ਕੋਈ ਪਾਰਟੀ ਹੁੰਦੀ ਹੈ ਜੋ ਉਹਦਾ, ਮੈਂ ਵੀ ਕਿਸੇ ਪਾਰਟੀ ਦਾ ਮੈਂਬਰ, ਤੁਸੀਂ ਕੋਈ ਕਿਸਾਨ ਉਹ ਆਪਣੇ ਲੀਡਰ ਦੀ ਕਰਦਾ, ਹਰ ਇੱਕ ਕਰਦਾ, ਇਹਦੇ ਚ ਕੋਈ ਨਹੀਂ।
ਠੀਕ ਹੈ ਜੀ। ਪਰ ਇਹ ਬਿਆਨ ਤਾਂ ਉਹਨਾਂ ਨੇ ਗਲਤ ਬੋਲਿਆ ਨਾ ਜੀ, ਕਹਿੰਦੇ ਵੀ ਬੇੜਾ ਗਰਕ ਕਰਤਾ Punjab ਦਾ।
ਮੈਂ- ਉਸ ਨੂੰ ਮੈਂ ਇਸ ਨੂੰ ਮਾੜਾ ਸਮਝਦਾ, ਮੈਂ ਕੋਈ ਚੰਗਾ ਨਹੀਂ ਸਮਝਦਾ, ਪਰ ਮੇਰੇ ਮੂੰਹ ਚੋਂ ਜਾਏ
ਪਰ ਇਹ ਤੁਸੀਂ ਤੁਸੀਂ ਆਪਣੇ ਮ- ਪਾਰਟੀ ਦੇ ਕੈਂਡੀਡੇਟ ਹੋਣ ਤੱਕ ਉਹਨਾਂ ਤੇ ਕਾਰਵਾਈ ਤਾਂ ਕਰ ਸਕਦੇ ਹੋ ਨਾ ਜੀ।
ਬਾਈ ਜੀ, ਬਾਈ ਜੀ, ਮੇਰੀ ਗੱਲ ਸੁਣੋ, ਕੀ ਕੁਝ ਬੋਲਦੇ ਨੇ ਮੈਨੂੰ ਨਾ ਮਤਲਬ ਅ- ਵਿੱਚ ਟੇਪਾਂ ਪਾ ਕੇ, ਹਾਲਾਂਕਿ ਮੇਰੇ ਜਿੰਨਾ ਮੈਂ ਆਪਦੇ ਆਪ ਨੂੰ ਸ਼ਰੀਫ ਆਖਾਂ ਮਾੜੀ ਗੱਲ ਆ, ਸਾਰੇ ਲੋਕ ਜਾਣਦੇ ਆ ਕਿਸੇ ਗੱਲ 'ਚ।
ਇਹ ਜੀ
ਇਹਨੂੰ ਅਸੀਂ ਡੰਡੇ ਮਾਰਾਂਗੇ ਇਹਨੂੰ, ਯਾਰ ਗੱਲ ਹੈ ਵੀ ਮੈਂ ਮੈਂ ਤਾਂ-
ਇਹ ਵੀ ਚਲੋ ਇਹ ਵੀ ਨਿਕਲ ਗਏ। ਇੱਕ ਮਿੰਟ, ਇਹ ਵੀ ਛੱਡੋ ਜੀ ਆਪਣੇ।
ਨਹੀਂ ਯਾਰ, ਮੈਂ ਵੀ ਵੇਖੋ, ਮੈਂ ਵੀ ਕਿਸੇ ਦਾ ਜੰਮਿਆ ਆ, ਮੇਰੀ ਮੇਰੇ ਬਾਈ ਜੀ, ਮੈਂ ਨਹੀਂ ਇੰਨੀਆਂ ਰੀਲਾਂ ਪਾ ਪਾ ਕਹਿੰਦਾ ਵੀ ਅਸੀਂ ਤਾਂ ਐ ਕਰ, ਮੈਂ ਯਾਰ ਜਿਹੜਾ ਟੱਕਰੂਗਾ ਵੇਖੀ ਜਾਊਗੀ।
ਰਿਸਪੈਕਟ ਤਾਂ ਦੇਣੀ ਚਾਹੀਦੀ ਹੈ।
ਮੈਂ ਕਿਹਾ ਫਿਰ
Election ਤੇ ਖੜੇ ਆ, ਜਿੱਤੋ, ਅਸੀਂ ਨਹੀਂ ਕਹਿੰਦੇ ਨਹੀਂ ਨਹੀਂ। ਆਪਣੇ ਵਿਧਾਇਕ ਨੇ ਬੋਲਿਆ ਜੀ ਪੰਜ ਮਿੰਟਾਂ ਦੇ ਵਿੱਚ ਐਮਐਸਪੀ ਦਵਾਂਗੇ। ਮੁੱਖ ਮੰਤਰੀ ਸਾਹਿਬ ਨੇ ਇਹਦਾ ਸਮਰਥਨ ਦਿੱਤਾ। ਮੁੱਖ ਮੰਤਰੀ ਸਾਹਿਬ ਨੇ ਸਮਰਥਨ ਦਿੱਤਾ ਨਾ ਜੀ ਦਾ।
ਬਾਈ ਜੀ, ਮੇਰੀ ਗੱਲ ਸੁਣੋ, ਇਹ ਦੇਖੋ, ਬੋਲਣ ਵਾਲੇ ਨੇ ਬੋਲਤਾ।
ਫਿਰ ਮੁੱਖ ਮੰਤਰੀ ਸਾਹਿਬ ਸਮਰਥਨ ਦੇ ਰਹੇ ਆ ਜੋ।
ਇਹ ਹੈ, ਮੇਰੀ ਗੱਲ ਸੁਣੋ, ਐਵੇਂ ਨਾ ਕਰ, ਇਹ ਹੈ ਸੈਂਟਰ ਗਵਰਨਮੈਂਟ ਦਾ, ਉਥੋਂ ਦਾ ਉਹਨੇ ਐਮਐਸਪੀ ਦੇਣੀ ਹੈ, Punjab ਸਰਕਾਰ ਨੇ ਨਹੀਂ ਦੇਣੀ।
ਤੇ ਫਿਰ ਉਦੋਂ ਬੋਲਦੇ ਕਿਉਂ ਐ ਜਾਂਦੇ ਲੋਕਾਂ
ਉਹ ਯਾਰ, ਪਤਾ ਨਹੀਂ ਹੁਣ ਮੈਨੂੰ ਕੀ ਬੋਲੀ ਜਾਓਗੇ, ਮੈਂ ਕੀ ਕਰ ਸਕਦਾ।
ਹਮਾਇਤ ਦਿੰਦੇ ਆ ਵੀ ਇਹਨਾਂ ਦੇ
ਨਹੀਂ ਝੜ ਸਕਦੇ। ਫਿਰ ਐਂ ਦੱਸੋ ਵੀ ਸ਼ੁਭਕਰਨ ਦੇ ਪਰਿਵਾਰ ਨੂੰ ਚੈੱਕ ਕਿਉਂ ਨਹੀਂ ਆਇਆ?
ਬਾਈ ਜੀ ਆ
ਇੱਕ ਤਾਂ ਬਾਈ ਜੀ ਮੈਂ ਗੱਲ ਦੱਸਾਂ, ਮੈਂ ਪਲੀਜ਼ ਇੱਕ ਮਿੰਟ, ਥੋੜਾ ਜਿਹਾ ਇਹਨਾਂ ਨੂੰ ਵੀ ਲੱਖ ਬੰਦੇ ਨੇ ਚੁਣਿਆ, ਥੋੜਾ ਜਿਹਾ ਆਪਾਂ
ਉਹ ਆ ਜਾਊਗਾ। ਕੋਈ ਬਾਈ ਜੀ, ਦੋਨੇ ਚੀਜ਼ਾਂ ਹੋ ਜਾਣਗੀਆਂ।
ਹੁਣ ਇੱਕ ਮਿੰਟ, ਤੁਸੀਂ ਕਿਹਾ ਸੀ, ਤੁਸੀਂ ਆਪਣੀ ਸਰਕਾਰ 'ਚ ਕਿਹਾ ਸੀ
ਦੋਨੇ ਚੀਜ਼ਾਂ। ਮੈਂ ਆਪ ਜਾ ਕੇ, ਤੁਸੀਂ ਚੁੱਪ ਕਰਦੇ, ਮੈਂ ਵੀ ਜਾ ਕੇ ਆਇਆ ਬੈਠ
ਬਿਜਲੀ ਐਕਟ ਵੀਹ ਸੌ ਵੀਹ ਕਹਿੰਦੇ ਸੀ ਲਾਗੂ ਨਹੀਂ ਕਰਦੇ ਸੀ, ਪਰ ਹੁਣ ਦੀ ਘੜੀ ਕੀ ਆ, ਕੋਈ ਵੀ ਨਵਾਂ ਮੀਟਰ ਲਗਵਾਉਂਦਾ ਘਰੇ, ਉਹਦੇ ਚਿੱਪ ਵਾਲਾ ਠੋਕਿਆ ਜਾ ਰਿਹਾ।
ਬਾਈ ਜੀ, ਚਿੱਪ ਵਾਲਾ ਚਿੱਪ ਉਹਦੇ ਵਿੱਚ ਨਹੀਂ ਗਈ।
ਕਿਸੇ ਦੇ
ਨਹੀਂ, ਵਿੱਚ ਤਾਂ ਪਾਓਗੇ।
ਇੱਕ ਮਿੰਟ, ਇੱਕ ਮਿੰਟ, ਦੇਖੋ।
ਇੱਕ ਮਿੰਟ, ਤੁਸੀਂ ਪੱਚੀ ਸੈਲੋ ਖੋਲਤੇ ਸਾਰੇ ਸਰਕਾਰ ਨੂੰ ਜਮਾ ਗਿਰੀ ਗੱਲ ਕਰੀ ਹੈ।
ਬਾਈ ਜੀ, ਕੋਈ ਸੈਲੋ ਨਹੀਂ ਖੋਲੇ।
ਓਏ ਆ ਬਰਨਾਲਾ ਏਰੀਆ ਸਾਰੀ ਆ ਗਿਆ, ਸਾਨੂੰ ਆ ਹੀ ਗਿਆ।
ਬਾਈ ਜੀ, ਸੈਲੋ
ਉਹ ਗੱਲ ਸੁਣੋ, ਪੈਰ ਤਰਾ ਕਰਤੇ ਉਹ ਮਾਰਕੀਟ
ਤੁਸੀਂ ਤੁਸੀਂ ਪੈਟਰੋਲ ਪੰਪ ਨੂੰ ਆਖੋਗੇ, ਇਹ ਤਾਂ ਚੀਜ਼ਾਂ ਜਿਹੜੀਆਂ ਬਣਨੀਆਂ, ਜਿਹੜੀਆਂ ਜਮ੍ਹਾਂ ਹੋਣੀਆਂ, ਜੇ ਥੋੜੀ ਚੀਜ਼ ਨੂੰ ਕੋਈ ਹੱਥ ਲਾਉਂਦਾ ਗੱਲ ਹੈ, ਜੇ ਤੁਹਾਨੂੰ ਬਿਜਲੀ ਦਾ ਬਿੱਲ ਲੈਂਦਾ ਫੇਰ ਗੱਲ ਹੈ। ਹੁਣ ਛੇ ਸੌ
ਬਿੱਲ ਨਹੀਂ, ਇੱਕ ਦਿਨ ਹੁਣ ਚ ਪਹਣੀ ਫਿਰ ਪਾ ਦੋਗੇ, ਫਿਰ ਡੰਡੇ ਨਾਲ ਪਊਗੀ। ਉਹ ਤਾਂ ਚੀਜ਼ਾਂ ਕਿਹੜੀਆਂ ਹੋ ਗਈਆਂ ਕਰੋਗੇ। ਸੈਲੋ ਖੋਲਤੇ ਅੱਜ, ਅੱਜ ਮੰਡੀ ਦੀ ਫੀਸ ਭਰਦੇ ਆ, ਕੱਲ ਨੂੰ ਹਟ ਜਾਣਗੇ। ਸਾਰਾ ਵਪਾਰੀਆਂ ਦੇ ਅਡਾਨੀਆਂ ਅੰਬਾਨੀਆਂ ਦੇ ਹੱਥਾਂ 'ਚ ਜਾਊ।
ਉਹ ਯਾਰ, ਪਤਾ ਨਹੀਂ ਕਿੱਥੇ ਕੀ ਜਾਊ, ਨਾ ਤਾਂ ਤੁਸੀਂ ਰੋਕ ਸਕਦੇ ਨਾ ਮੈਂ ਰੋਕ ਸਕਦਾ, ਖਬਰਾਂ ਕੀ ਚੱਲੀ ਜਾਂਦਾ।
ਤੁਸੀਂ ਨਹੀਂ, ਮੈਂ ਸਰਕਾਰ ਵੇਲੇ ਕਿਉਂ ਕਹਿੰਦਾ ਵੀ
ਜਿਹੜੀ ਜਿਹੜੇ ਐਫਸੀਆਈ ਦੇ ਗੋਡਾਊਨ ਆ ਨਾ ਜੀ, ਉਹ ਕੇਂਦਰ ਸਰਕਾਰ ਨੇ ਬਣਾਉਣੇ ਹੁੰਦੇ। ਐਫਸੀਆਈ ਦੇ ਗੋਡਾਊਨਾਂ ਦੀ ਗੱਲ ਕਰਦਾ।
ਮਨਜ਼ੂਰੀਆਂ ਤੁਸੀਂ ਦਿੱਤੀਆਂ ਨਾ Punjab 'ਚ।
ਮੇਰੀ ਗੱਲ ਤਾਂ ਸੁਣ
ਸੱਤਾ ਤੋਂ ਪਹਿਲਾਂ ਮੁੱਖ ਮੰਤਰੀ ਸਾਹਿਬ ਕਹਿੰਦੇ ਹੁੰਦੇ ਸੀਗੇ ਵੀ ਆਪਾਂ ਨੂੰ ਰਾਜਨੀਤਿਕ ਲੋਟ, ਇੱਕ ਮਿੰਟ ਜੀ, ਅਭੀ ਰਾਜਨੀਤਿਕ ਲੀਡਰ ਜਦੋਂ ਵੀ ਆਉਂਦੇ ਉਹਨਾਂ ਨੂੰ ਸਵਾਲ ਕਰਨੇ ਚਾਹੀਦੇ।
ਬਾਈ ਜੀ, ਕਰੋ ਬਾਈ ਜੀ,
ਨਹੀਂ, ਨਹੀਂ, ਇੱਕ ਮਿੰਟ, ਤੁਹਾਨੂੰ ਤੁਸੀਂ ਕਰੀ ਜਾਂਦੇ ਹੋ। ਅਸੀਂ ਸਵਾਲ ਕਰਨ ਗਏ ਸੀ ਮੁੱਖ ਮੰਤਰੀ ਸਾਹਿਬ ਨੂੰ ਵੀ ਜਿਹੜਾ ਸ਼ੁਭਕਰਨ ਸ਼ਹੀਦ ਕੀਤਾ ਹੈ ਵੀ ਉਹਦੇ ਚੈੱਕ ਬਾਰੇ, ਇਹਦੀ ਨੌਕਰੀ ਬਾਰੇ, ਪਰ ਉਹਦੇ 'ਚ ਕੀ ਹੋ ਗਿਆ, ਸਾਡੀਆਂ ਮਾਵਾਂ ਨੂੰ ਭੈਣਾਂ ਨੂੰ ਚੱਕ ਕੇ ਥਾਣੇ ਚਲੇ ਗਏ। ਉਹਦੇ 'ਚ ਸਾਡਾ ਕੀ ਕਸੂਰ ਸੀ ਉੱਥੇ?
ਜੋ ਮੈਂਬਰ ਨੇ ਕਹਿਣਾ ਮੈਂ ਸੁਣੀ ਜਾਂਦਾ।
ਕਹਿਣਾ
ਤੇ ਫਿਰ ਕਰੋਗੇ ਵੀ ਚੈੱਕ ਦਾ ਕੀ ਕਰੋਗੇ ਤੇ ਨੌਕਰੀ ਨਹੀਂ ਦੇਵਾਂਗੇ ਕਦੋਂ?
ਦੇਵਾਂਗੇ, ਦੇਵਾਂਗੇ। ਪਹਿਲਾਂ ਹੁਣ ਬਾਈ ਜੀ
ਖਾਣੂ ਠੀਕ ਹੈ। ਨਹੀਂ ਨਹੀਂ ਮੰਗੋ ਕਿਉਂ?
ਬਾਈ ਜੀ, ਮੇਰੀ ਤਾਂ ਗੱਲ ਤਾਂ ਸੁਣੋ।
ਵੋਟਾਂ ਤੋਂ ਬਾਅਦ ਭੱਜਣਗੇ। ਹਾਂ ਨਹੀਂ ਨਹੀਂ, ਉਹ ਤੋਂ ਪਹਿਲਾਂ ਦੇਣੇ ਸੀ।
ਬਾਈ ਜੀ, ਮੈਂ
ਨਹੀਂ ਬਾਕੀ ਸਾਡਾ ਬਲੌਕ ਕਰਦਾ ਹੈ ਰਾਮਪੁਰਾ ਬੱਲੋ ਨੂੰ ਅਸੀਂ ਨਹੀਂ ਬੋਲਣ ਦੇਵਾਂਗੇ ਯਾਰ। ਕਦੋਂ ਸਭ ਕਰਨ ਦਾ ਮੁੰਡਾ ਉਮਰ ਵਾਲਿਆ ਯਾਰ, ਗੱਲ ਸਿੱਧੀ ਹੈ। ਇਹ ਕੀ ਗੱਲ ਯਾਰ? ਨਹੀਂ ਯਾਰ, ਨਹੀਂ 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 ਡਿਪਟੀ ਸਾਹਿਬ, ਜਮੀ ਨਹੀਂ। ਸਾਡੇ ਯਾਰ, ਸਾਡੇ ਤੇ ਗੱਲ ਸੁਣੋ, ਇੱਕ ਰਣਜੀਤ ਸਿੰਘ ਥਾਣੇਦਾਰ ਕਹਿੰਦਾ ਵੀ ਯਾਰ ਉਹ ਕਰ ਦਿਓ, ਉਦੋਂ ਨਹੀਂ ਯਾਰ ਪੁਲਿਸ ਨੇ ਕੁਛ ਨਹੀਂ ਯਾਰ, ਸਾਰਾ ਕੁਝ ਕੱਲ ਵੀਡੀਓ ਕਰਕੇ ਆਏ ਆ, ਸਾਹਿਬ ਨੂੰ ਦੱਸ ਕੇ ਆਏ ਕੱਲ ਦਾ ਫੇਰ ਵੀਰਗੋ ਨੇ ਵੀਰੂ ਨੇ ਪਾਈ ਉਹ ਉਹਨੀ ਸੁਣੀ ਯਾਰ। ਹਾਂ, ਨਹੀਂ ਯਾਰ, ਕੱਲ ਨੂੰ ਮਰਵਾ ਕੇ ਕਰ ਦੋਗੇ ਯਾਰ, ਰਹਿਣ ਦਿਓ, ਨਹੀਂ ਬੋਲਣ ਦੇਵਾਂਗੇ ਯਾਰ। ਹਾਂ, ਸਾਡੇ ਤੇ ਕਿਉਂ ਪੈਂਦੀਆਂ ਯਾਰ?
ਸਾਡੇ ਦੀ
ਇਹ ਗੱਲ ਹੈ, ਕੋਈ ਜਵਾਬ ਨਹੀਂ ਯਾਰ। ਕਿਉਂ ਸਭ ਕਰਨ ਦੇ ਪਰਿਵਾਰ ਨੂੰ ਕਿਉਂ ਨਹੀਂ ਨੌਕਰੀ ਮਿਲੀ?
ਬਾਈ ਜੀ, ਮਿਲੀ ਹੈ, ਦੇਵਾਂਗੇ।
ਕਿਉਂ ਨਹੀਂ ਚੱਕ ਨਹੀਂ ਦਿੰਦੇ
ਉਹ ਤਾਂ ਜੇ ਉਹ ਤਾਂ ਐ ਵੀ ਹੋ ਗਿਆ ਨਾ, ਤੁਸੀਂ ਕਹਿੰਦੇ ਹੋ ਵੀ ਦਵਾਂਗੇ ਜੀ, ਪਰ ਉਹ ਪਿੰਡਾਂ ਦਾ ਚੈੱਕ ਵੀ ਚੈੱਕ ਵੀ ਨਹੀਂ ਨਹੀਂ, ਲਿਆ ਕੇ ਪਹਿਲਾਂ ਦਾ ਬਣਿਆ ਹੋਇਆ ਲੈ ਕੇ ਲਿਆਓ, ਧੜਕੇ ਬੋਲਣ ਲੱਗ ਮਾਰੇ ਅਸੀਂ ਆਪ ਲੈ ਕੇ ਆਉਣੇ ਆ।
ਹੋ ਗਿਆ, ਚੈੱਕ ਵੀ ਬਣਿਆ।
ਕਿਸੇ ਕਿਸੇ ਅਫਸਰ ਨੂੰ ਭੇਜ
ਤੜਕੇ ਬੋਲ ਲਿਓ, ਲਿਆਓ।
ਕੋਡ ਆਫ ਕੰਡਕਟ ਨਹੀਂ ਦੇ ਸਕਦੇ ਜੀ ਆਪਾਂ।
ਸਾਡੇ ਤਿੰਨ ਸੌ ਸੱਤ ਦੇ ਪਰਚੇ ਯਾਰ ਨਸ਼ੇ ਦੇ ਖਿਲਾਫ ਲੜਦੇ ਆ।
ਕੋਡ ਆਫ ਕੰਡਕਟ ਨਹੀਂ
ਇੱਕ ਮਿੰਟ ਬਾਈ ਜੀ, ਇੱਕ ਮਿੰਟ। ਤੁਸੀਂ ਮੈਨੂੰ ਆਖਿਆ ਵੀ ਬਾਈ ਮੇਰੀ ਗੱਲ ਸੁਣੋ, ਮੈਂ ਤੁਹਾਡੇ ਕੋਲੇ ਆ ਗਿਆ, ਫਿਰ ਉਸ ਤੋਂ ਬਾਅਦ ਵੀ
ਨਹੀਂ ਤੁਸੀਂ ਨਹੀਂ ਨਹੀਂ ਤੁਸੀਂ ਤੁਸੀਂ ਆ ਗਏ ਜੀ।
ਨਹੀਂ ਜੇ ਤਾਂ ਫਿਰ ਤੂੰ ਤਾਂ ਫਿਰ ਮਿੱਠੀਆਂ ਗੋਲੀਆਂ ਹੁਣ ਦੇਈ ਜਾਂਦੇ ਯਾਰ, ਕਮਾਲ ਹੋ ਨਹੀਂ
ਤੁਸੀਂ ਆ ਗਏ ਜੀ। ਕਿਸੇ ਸਾਡੇ ਕਿਸੇ ਵੀ ਸਵਾਲ ਦਾ ਜਵਾਬ
ਵੋਟਾਂ ਮੰਗਣ ਨੂੰ ਫਿਰ ਯਾਰ।
ਨਹੀਂ ਨਹੀਂ, ਇਹ ਆਏ ਆ
ਜਵਾਬ ਮਰਵਾਇਆ ਯਾਰ।
ਤੁਸੀਂ ਵੀ ਨਾ ਪਲੀਜ਼।
ਓਏ ਨਹੀਂ, ਚੋਣ ਜਾਬਤਾ ਲੱਗਿਆ ਲੱਗਿਆ ਰਹਿਣ ਦੇ। ਚਲੋ ਯਾਰ, ਚਲੋ ਯਾਰ, ਮੁਰਦਾਬਾਦ ਕਰ ਦੇ। ਮੁਰਦਾਬਾਦ, ਕਮਾਲ ਹੋ ਗਈ ਯਾਰ, ਕਹਿੰਦੇ ਯਾਰ ਕੁਝ ਵੀ ਨਹੀਂ। ਅਜੇ ਕੀ ਕਰੇ ਯਾਰ ਤੇਰੇ ਐਮਐਲਏ ਨੇ ਯਾਰ, ਕਿਤੇ ਯਾਰ ਚਿੱਟਾ ਲੋਕਾਂ ਨੇ ਘਰ ਪੱਟਦੇ ਯਾਰ, ਤੇ ਦਿਲ ਚਾ ਧਰਤ ਕੇ ਗਾ ਜਿਹਦੇ ਪੁੱਤ ਮਰ ਗਏ ਯਾਰ, ਕਮਾਲ ਹੋ ਗਈ ਯਾਰ। ਹਾਂ, ਤੁਸੀਂ ਮੌਜ ਨਾਲ
ਬੋਲੋ ਬੋਲੋ ਬੋਲੋ। ਫਿਰ ਪਹਿਲਾਂ ਹੀ ਮੁਰਦਾਬਾਦ ਕਰਾ ਕਰੀ।
ਤੇਰੀ ਕੀ ਰੱਖੇ ਯਾਰ, ਤੂੰ ਸਾਡਾ ਕਰੀ ਕੱਖ ਨਹੀਂ ਯਾਰ। ਮੈਂ ਕੱਲ ਵਾਲੀ ਦੂਰ ਵਾਲੀ ਪਈ ਯਾਰ, ਕਮਾਲ ਆ ਯਾਰ। ਨਹੀਂ ਯਾਰ,
ਨਸ਼ਾ ਨਸ਼ਾ ਸੈਂਟਰ ਬੰਦ ਕਰਨਾ ਚੰਗਾ ਤੈਨੂੰ ਵੀ ਸ਼ਰਮ ਆਉਣੀ ਚਾਹੀਦੀ ਯਾਰ ਪਾਰਟੀ ਚ।
ਕੋਈ ਨਹੀਂ ਯਾਰ, ਪਾਰਟੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
Punjab ਸਰਕਾਰ ਮੁਰਦਾਬਾਦ, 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 Punjab ਸਰਕਾਰ ਮੁਰਦਾਬਾਦ।
ਭਰਾਵੋ, ਤੁਹਾਨੂੰ ਦੱਸ ਦੇਣਾ ਚਾਹੁੰਦੇ ਆ ਕਿ ਜਿਹੜੀ ਗੱਲਬਾਤ ਸੀ, ਇਹ ਆਪਾਂ ਨੂੰ ਕਹਿੰਦੇ ਸੀਗੇ ਵੀ ਅਸੀਂ ਤੁਹਾਡੇ ਸਵਾਲਾਂ ਦੇ ਜਵਾਬ ਦੇਵਾਂਗੇ, ਪਰ ਇੱਕ ਵੀ ਸਵਾਲ ਦਾ ਜਵਾਬ ਇਹਨਾਂ ਮੰਤਰੀਆਂ ਦੇ ਕੋਲ ਨਹੀਂ। ਇਹ ਕਹਿੰਦੇ ਐਮਐਸਪੀ ਦੇਣੀ ਸੈਂਟਰ ਦਾ ਕੰਮ ਹੈ, ਪਰ ਅਸੀਂ ਇੱਥੇ ਕਹਿਣਾ ਪੁੱਛਣਾ ਚਾਹੁੰਦੇ ਆ ਕਿ ਨਸ਼ਾ ਬੰਦ ਕਰਨਾ ਸੈਂਟਰ ਦਾ ਕੰਮ ਤਾਂ ਨਹੀਂ? ਤਾਂ ਤੁਹਾਡੇ ਜਿਹੜੇ ਐਮਐਲਏ ਬਿਆਨ ਦਿੰਦੇ ਨੇ ਕਿ ਜਿਹੜੇ ਕਹਿੰਦੇ ਨੇ ਕਿ ਵੀ ਕਿਸਾਨ ਬੇੜਾ ਗਰਕ ਕਰਤਾ, ਪਰ ਇਹ ਵੀ ਇਹ ਬਹੁਤ ਵੱਧ ਕਰਤਾ ਉਹਨਾਂ ਨੇ ਗਰਕ ਕਰਤਾ। ਉਹ ਪ੍ਰਤਾਪ ਮਰਦਾਬਾਦ, ਉਹ ਪ੍ਰਤਾਪ ਮਰਦਾਬਾਦ।